Welcome students. Punjabi ਭਾਸ਼ਾ ਤੇ ਭਾਸ਼ਾ ਵਿਗਿਆਨ ਵਾਲੇ ਜਿਹੜਾ ਸਾਡਾ ਟੌਪਿਕ ਆ, ਵੱਡਾ ਲੈਸਨ ਆ, ਉਸ ਥਿਊਰੀ ਦੇ ਅਸੀਂ MCQs ਕਰ ਰਹੇ ਹਾਂ ਲਗਾਤਾਰ। ਇਹ ਸਾਡਾ ਲਾਸਟ ਵੀਡੀਓ ਆ ਇਸ ਟੌਪਿਕ ਦੀ। ਭਾਵੰਸ਼ ਸੰਕਲਪ ਦਾ ਸੰਬੰਧ ਭਾਸ਼ਾ ਦੇ ਕਿਸ ਖੇਤਰ ਨਾਲ ਹੈ? ਇਹ ਜਿਹੜਾ ਕੁਐਸਚਨ ਆ, ਇਹਦਾ ਆਨਸਰ ਚਾਰ ਆਪਸ਼ਨ ਦਿੱਤੇ ਹੋਏ ਨੇ। ਸਾਡਾ ਉੱਤਰ ਆਊਗਾ ਰੂਪ ਵਿਗਿਆਨ ਨਾਲ। ਅੱਗੇ ਕੁਐਸਚਨ ਸਾਨੂੰ ਦਿੱਤਾ ਹੋਇਆ, ਉੜੀਆ ਭਾਸ਼ਾ ਹਿੱਸਾ ਹੈ। ਉੜੀਆ ਭਾਸ਼ਾ ਜਿਹੜੀ ਉਹ ਭਾਰਤੀ ਯੂਰਪੀ ਭਾਸ਼ਾ ਪਰਿਵਾਰ ਦਾ ਹਿੱਸਾ ਹੈ। ਲਾਂਗ ਤੇ ਪੈਰੋਲ ਸ਼ਬਦ ਕਿਸ ਭਾਸ਼ਾ ਤੋਂ ਆਏ? ਲਾਂਗ ਤੇ ਪੈਰੋਲ ਕਿਸ ਭਾਸ਼ਾ ਤੋਂ ਆਏ? ਫ੍ਰੈਂਚ ਤੋਂ। ਲਾਂਗ ਹੈ ਭਾਸ਼ਾ ਰੂਪਾਂ ਦਾ ਸਿਸਟਮ, ਪੈਰੋਲ ਹੈ ਭਾਸ਼ਾ ਦਾ ਸਮੂਰਤ ਰੂਪ। ਲਾਂਗ ਤੇ ਪੈਰੋਲ ਦਾ ਰਿਸ਼ਤਾ ਲਾਂਗ ਤੇ ਪੈਰੋਲ ਦਾ ਰਿਸ਼ਤਾ ਦਵੰਦਾਤਮਕ। ਚਿੰਨ੍ਹ ਵਿਗਿਆਨਕ ਸ਼ਬਦਾਂ ਵਿੱਚ ਪੈਰੋਲ ਕਿਸ ਦੇ ਸਮਾਨ ਹੁੰਦਾ ਹੈ? ਚਿਹਨਕ। ਲਾਂਗ ਤੇ ਪੈਰੋਲ ਨੂੰ ਨਿਭਾਊ ਆਖਣ ਵਾਲਾ ਕਿਹੜਾ ਵਿਦਵਾਨ ਸੀ? ਚੌਮਸਕੀ। ਲਾਂਗ ਤੇ ਪੈਰੋਲ ਦਾ ਸੰਬੰਧ ਭਾਸ਼ਾ ਦੀ ਸੰਰਚਨਾ ਨਾਲ। ਇਕਾਲਕ ਤੇ ਕਾਲਕ੍ਰਮਿਕ ਦੇਣ ਹਨ ਸੋਸਿਊਰ ਦੀ। ਆਰਥੋਗ੍ਰਾਫੀ ਹੈ ਲਿਪਾਣਕਾਰੀ, ਲਿਪਾਂਕਣਕਾਰੀ। ਇਹਦੀ ਪ੍ਰੋਨਾਂਸੀਏਸ਼ਨ ਹੈ ਜਿਹੜੀ ਉਹ ਲਿਪਾਂਕਣਕਾਰੀ। ਗੁਰਮੁਖੀ ਆਰਥੋਗ੍ਰਾਫੀ ਦੀ ਮੁੱਢ ਅੱਖਰੀ ਤਰਤੀਬ ਦਾ ਸੰਬੰਧ ਸ਼ਬਦ ਨਾਲ ਹੈ। ਗੁਰਮੁਖੀ ਆਰਥੋਗ੍ਰਾਫੀ ਵਿੱਚ ਕਿਹੜੀ ਤਰਤੀਬ ਦੀ ਅਣਹੋਂਦ ਹੈ? ਭਿੰਨਤਾ ਸੂਚਕ ਤਰਤੀਬ ਦੀ। ਭਾਸ਼ਾ ਵਿਗਿਆਨੀ ਹਾਕੇਟ ਨੇ ਭਾਸ਼ਾ ਦੇ ਕਾਲ ਨਿਸ਼ਚਿਤ ਕਰਨ ਲਈ ਦੋ ਵਿਧੀਆਂ ਦੱਸੀਆਂ। ਕਿਹੜੀਆਂ ਦੋ ਵਿਧੀਆਂ ਦੱਸੀਆਂ? ਮੀਟ੍ਰਿਕ ਤੇ ਅੰਕੜਾ। ਧੁਨੀ ਵਿਗਿਆਨ ਦੀ ਦ੍ਰਿਸ਼ਟੀ ਤੋਂ ਉਚਾਰ ਖੰਡ ਦਾ ਵਿਭਾਜਨ ਕਿੰਨੇ ਭਾਗਾਂ ਵਿੱਚ ਹੋ ਸਕਦਾ ਹੈ? ਦੋ ਭਾਗਾਂ ਵਿੱਚ। ਜਦੋਂ ਪਿੱਚ ਵਾਕ ਦੇ ਪੱਧਰ ਤੇ ਸਾਰਥਕ ਹੋਵੇ ਤਾਂ ਉਸ ਨੂੰ ਕਹਿੰਦੇ ਹਨ, ਕੀ ਕਹਿੰਦੇ ਨੇ ਉਸ ਨੂੰ? ਵਾਕ ਸੁਰ। ਪਿੱਚ ਜਾਂ ਤਾਣ ਕੀ ਹੈ? ਸੁਰ ਤੰਦਾਂ ਦੀ ਕੰਪਨ ਗਤੀ। ਜਦੋਂ ਸੁਰ ਤੰਦਾਂ ਦੇ ਕੰਪਨ ਦੀ ਗਤੀ ਦਾ ਉਤਾਰ ਚੜ੍ਹਾਅ ਸ਼ਬਦ ਪੱਧਰ ਦੇ ਸਾਰਥਿਕ ਹੋਵੇ ਤਾਂ ਉਸ ਨੂੰ ਕਹਿੰਦੇ ਹਨ, ਕੀ ਕਹਿੰਦੇ ਨੇ ਉਸ ਨੂੰ? ਸੁਰ। ਪ੍ਰਾਣਤਾ ਦਾ ਸੰਬੰਧ ਹੈ ਸਾਹ ਦੀ ਮਾਤਰਾ ਨਾਲ। ਧੁਨੀਆਂ ਦਾ ਸਿਧਾਂਤਕ ਪੱਖ ਕਿਸ ਖੇਤਰ ਦਾ ਵਸਤੂ ਹੈ? ਧੁਨੀ ਵਿਗਿਆਨ। ਧੁਨੀਆਂ ਦੀ ਵਰਤੋਂ ਦੇ ਢੰਗ ਦਾ ਸੰਬੰਧ ਕਿਸ ਸ਼ਾਖਾ ਨਾਲ ਹੈ? ਧੁਨੀ ਵਿਉਂਤ। ਵਿਅੰਜਨ ਸੰਜੋਗ ਹੈ। ਵਿਅੰਜਨ ਸੰਜੋਗ ਹੈ ਦੋ ਵਿਅੰਜਨਾਂ ਦਾ ਸੁਰ ਤੋਂ ਬਿਨਾਂ ਉਚਾਰ। ਪੂਰਬੀ ਪੰਜਾਬੀ ਵਿੱਚ ਸੁਰ ਮੌਜੂਦ ਹੋਣ ਦਾ ਕਾਰਨ ਇਸ ਵਿੱਚ ਸਫੋਟ ਧੁਨੀਆਂ। ਅੱਗਰ ਭੂਮਨ ਸੰਕਲਪ ਸੰਬੰਧਿਤ ਹੈ ਸ਼ੈਲੀ ਵਿਗਿਆਨ ਨਾਲ। ਵਾਰਨਰ ਤੇ ਗ੍ਰਾਸਮੈਨ ਦਾ ਖੇਤਰ ਹੈ ਧੁਨੀ ਪਰਿਵਰਤਨ। ਧੁਨੀ ਵਿਗਿਆਨ ਦੀ ਲਕਸ਼ਣਾ ਸ਼ਕਤੀ ਦਾ ਪੱਧਰ ਚਿੰਨ੍ਹ ਵਿਗਿਆਨ ਵਿੱਚ ਕਿਹੜਾ ਹੈ? ਡੋਨੇਸ਼ਨਲ। ਹਰਿਆਣਵੀ ਭਾਸ਼ਾ ਕਿਸ ਦੀ ਉਪਭਾਸ਼ਾ ਹੈ? ਪੱਛਮੀ ਹਿੰਦੀ ਦੀ। ਭਾਸ਼ਾ ਵਿਭਾਗ ਪੰਜਾਬ ਦੀ ਸਥਾਪਨਾ ਕਦੋਂ ਹੋਈ? 1956 ਵਿੱਚ। ਮੁੰਡਿਆਂ ਨੇ ਭੰਗੜਾ ਪਾਇਆ ਵਾਕ ਵਿੱਚ ਮੁੰਡਿਆਂ ਦਾ ਰੂਪ ਹੈ ਬਹੁਵਚਨ ਕਰਤਾ ਕਾਰਕ। ਕਿਹੜੇ ਮੁੱਖ ਮੰਤਰੀ ਦੇ ਰਾਜਕਾਲ ਵਿੱਚ ਪੰਜਾਬੀ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਰੁਤਬਾ ਦਿੱਤਾ ਗਿਆ? ਲਛਮਣ ਸਿੰਘ ਗਿੱਲ। ਸੁਰ ਤੰਦਾਂ ਦੀ ਕੰਬਣ ਰਫ਼ਤਾਰ ਨਾਲ ਸੰਬੰਧਿਤ ਹੈ ਪਿੱਚ। ਪ੍ਰਕਾਰਜੀ ਭਾਸ਼ਾ ਵਿਗਿਆਨ ਸੰਬੰਧਿਤ ਹੈ ਜਾਨ ਲਾਇਨਜ਼ ਨਾਲ। ਅਗੇਤਰ ਦਾ ਪ੍ਰਕਾਰਜ ਹੈ ਵਿਉਂਤਪਤੀ। ਪਿਛੇਤਰ ਦਾ ਪ੍ਰਕਾਰਜ ਹੈ ਇਹਨਾਂ ਵਿੱਚੋਂ ਕੋਈ ਨਹੀਂ, ਸੱਸਾ ਉੱਤਰ ਆ, ਇਹਦੇ ਵਿੱਚ ਕੋਈ ਨਹੀਂ ਹੈਗਾ ਪਿਛੇਤਰ ਦਾ ਪ੍ਰਕਾਰਜ। ਭਾਰਤੀ ਸੰਵਿਧਾਨ ਨੇ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਦਾਨ ਕੀਤੀ ਹੈ? 22 ਭਾਸ਼ਾਵਾਂ ਨੂੰ। ਦੋ ਸੂਚੀਆਂ ਦਿੱਤੀਆਂ ਹੋਈਆਂ ਨੇ ਸਾਡੇ ਕੋਲ, ਸਹੀ ਮਿਲਾਨ ਕ੍ਰਮ ਆ ਜਿਹੜਾ ਉਹ ਦੱਸਣਾ ਏ ਕੀ ਹੋਊਗਾ। ਤਾਂ ਧਿਆਨ ਨਾਲ ਇਹਨੂੰ ਸੂਚੀ ਨੂੰ ਦੇਖੋ ਤੁਸੀਂ। ਇਹਦਾ ਆਨਸਰ ਸਾਡਾ ਊੜਾ ਏ, ਜਿਹਦੇ ਵਿੱਚ ਏ ਦੇ ਨਾਲ ਚੌਥਾ ਮਿਲਾਇਆ ਹੋਇਆ ਏ ਇਸ ਤਰ੍ਹਾਂ ਨਾਲ, ਬੀ ਦੇ ਨਾਲ ਪਹਿਲਾ, ਸੀ ਦੇ ਨਾਲ ਤੀਜਾ ਤੇ ਡੀ ਦੇ ਨਾਲ ਦੂਜਾ। ਅੱਗੇ ਹੈਗਾ ਭਾਸ਼ਾ ਦੀ ਅਰਥ ਰਹਿਤ ਇਕਾਈ। ਭਾਸ਼ਾ ਦੀ ਅਰਥ ਰਹਿਤ ਇਕਾਈ ਆ ਜਿਹੜੀ, ਉਹ ਕਿਹੜੀ ਆ? ਸਹਿ ਧੁਨੀਗ੍ਰਾਮ। ਕੁੱਤੇ ਨੇ ਦੌੜ ਲਗਾਈ ਵਾਕ ਵਿੱਚ ਨਾਂਵ ਕੁੱਤੇ ਦਾ ਰੂਪ ਹੈ। ਕਿਹੜਾ ਰੂਪ ਆ? ਇੱਕ ਵਚਨ ਸੰਬੰਧਕੀ। ਲਿਪਾਂਕ ਕਿਸ ਦਾ ਪੰਜਾਬੀ ਸਮਾਨਾਰਥਕ ਹੈ? ਮਾਰਫੀਮ ਦਾ। ਗੁਰਮੁਖੀ ਵਿੱਚ ਮੁਕਤ ਲਿਪਾਂਕ ਕਿਸ ਨੂੰ ਕਿਹਾ ਜਾਂਦਾ ਹੈ? ਵਿਅੰਜਨ ਲਿਪਾਂਕ ਨੂੰ। ਪੰਜਾਬੀ ਦੇ ਉਲਟ ਜੀਭੀ ਵਿਅੰਜਨ ਕਿਹੜੇ-ਕਿਹੜੇ ਹਨ? ਟੈਂਕਾ, ਠੱਠਾ, ਡੱਡਾ। ਸੁਰ ਤੰਦਾਂ ਵਿਚਲੀ ਕੰਬਣੀ ਦਾ ਮਾਪ ਕਿਸ ਰਾਹੀਂ ਕਰਦੇ ਹਨ? ਸੁਰ ਤੰਦਾਂ ਵਿਚਲੀ ਕੰਬਣੀ ਦਾ ਮਾਪ ਕਿਸ ਰਾਹੀਂ ਕੀਤਾ ਜਾਂਦਾ ਏ? ਬਾਰੰਬਾਰਤਾ ਰਾਹੀਂ। ਅਘੋਸ਼ ਅਲਪ ਪ੍ਰਾਣ ਤੇ ਅਘੋਸ਼ ਮਹਾਪ੍ਰਾਣ ਜੇਕਰ ਇੱਕੇ ਥਾਂ ਤੇ ਉਚਾਰੇ ਜਾਣ ਤਾਂ ਅਧਕ ਕਿੱਥੇ ਲੱਗੇਗੀ? ਛੇਕੜਲੇ ਅੱਖਰ ਤੇ। ਪੰਜਾਬੀ ਯੂਨੀਵਰਸਿਟੀ ਨੇ ਪੰਜਾਬੀ ਉਪਭਾਸ਼ਾਵਾਂ ਦੀ ਐਟਲਸ ਵਿੱਚ ਪੰਜਾਬ ਦੀਆਂ ਕਿੰਨੀਆਂ ਉਪਭਾਸ਼ਾਵਾਂ ਦੀ ਖੋਜ ਕੀਤੀ? 26। ਪੰਜਾਬ ਵਿਅੰਜਨਾਂ ਦੇ ਵਰਗੀਕਰਨ ਦੇ ਆਧਾਰ ਤੇ ਮੰਨੇ ਵਿਅੰਜਨਾਂ ਦੇ ਵਰਗੀਕਰਨ ਦੇ ਕਿੰਨੇ ਆਧਾਰ ਮੰਨੇ ਜਾਂਦੇ ਨੇ? 2। ਭਾਸ਼ਾ ਵਿੱਚ ਇਤਿਹਾਸਿਕ ਪਰਿਵਰਤਨ ਦਾ ਸੰਬੰਧ ਹੈ ਡਾਇਕ੍ਰੋਨਿਕ ਨਾਲ।
ਪੰਜਾਬੀ ਵਿੱਚ ਕਿੰਨੇ ਤਰ੍ਹਾਂ ਦੀ ਵਿਅੰਜਨ ਨੇੜਤਾ ਪ੍ਰਵਾਨ ਹੋਈ ਹੈ? 3। ਕਿਸੇ ਸ਼ਬਦ ਵਿੱਚ ਇੱਕ ਹੀ ਧੁਨੀ ਅੱਖਰ ਜਾਂ ਅੱਖਰ ਸਮੂਹ ਦੇ ਦੋ ਵਾਰ ਆ ਜਾਣ ਤੇ ਇੱਕ ਲੋਪ ਹੋ ਜਾਂਦਾ ਹੈ ਤਾਂ ਇੱਕ ਹੀ ਉਚਾਰਨ ਕੀਤਾ ਜਾਂਦਾ। ਇਸ ਨੂੰ ਕੀ ਆਖਦੇ ਹਨ? ਸਮ ਅੱਖਰ ਲੋਪ। ਰੋਲਾਂ ਬਾਰਤ ਦਾ ਸੰਕਲਪ ਲੱਖਣਾਰਥ ਤੇ ਵਾਚਾਰਥ ਹੈ। ਪੰਜਾਬੀ ਦੀ ਕਿਹੜੀ ਉਪਭਾਸ਼ਾ ਦੇ ਬੁਲਾਰੇ ਸ਼ਬਦ ਦੀਆਂ ਤਿੰਨ ਸਥਿਤੀਆਂ ਵਿੱਚ ਹੀ ਹਾਹਾ ਧੁਨੀ ਨੂੰ ਸੁਰ ਵਿੱਚ ਬਦਲ ਦਿੰਦੇ ਹਨ? ਮਾਝੀ ਵਿੱਚ। ਕਲਾਸੀਕਲ ਸੰਸਕ੍ਰਿਤ ਦਾ ਉਦੈ ਹੋਇਆ 500 ਈਸਵੀ ਪੂਰਵ। ਪੰਜਾਬ ਅਤੇ ਪੰਜਾਬੀ ਉੱਪਰ ਵਿਦੇਸ਼ੀ ਪ੍ਰਭਾਵ ਦਾ ਲੇਖਕ ਪ੍ਰੀਤਮ ਸਿੰਘ। ਪੰਜਾਬੀ ਉਚਾਰਨ ਵਿੱਚ ਐ ਸਵਰ ਹੈ। ਐੜੇ ਨੂੰ ਦੁਲਾਵਾਂ ਸਵਰ ਕਿਹੜਾ ਏ? ਅਗਲਾ ਉੱਚਾ। ਮੱਧਕਾਲ ਦੌਰਾਨ ਪੰਜਾਬੀ ਵਿੱਚ ਭਾਸ਼ਾ ਦੀ ਥਾਂ ਪ੍ਰਚਲਿਤ ਨਾਂ ਸੀ ਭਾਖਾ। ਉੱਚੀ ਸੁਰ ਨਾਲ ਆਉਣ ਵਾਲੇ ਸੁਰ ਛੋਟੇ ਹੋ ਜਾਂਦੇ ਹਨ। ਵੈਦਿਕ ਸੰਸਕ੍ਰਿਤੀ ਨੂੰ ਰਿਸ਼ੀ ਪਾਣਿਨੀ ਨੇ ਨਾਂ ਦਿੱਤਾ ਹੈ ਛਾਂਦਸ। ਸੰਕਲਪ ਤੇ ਧੁਨੀ ਬਿੰਬ ਦੀ ਸੰਯੁਕਤੀ ਅਖਵਾਉਂਦੀ ਹੈ। ਸੰਕਲਪ ਤੇ ਧੁਨੀ ਬਿੰਬ ਦੀ ਸੰਯੁਕਤੀ ਅਖਵਾਉਂਦੀ ਹੈ ਭਾਸ਼ਿਕ ਚਿੰਨ੍ਹ। ਤਾਂ ਇਹ ਸੀਗੀ ਸਾਡੇ MCQ Punjabi ਭਾਸ਼ਾ ਤੇ ਭਾਸ਼ਾ ਵਿਗਿਆਨ ਨਾਲ ਰਿਲੇਟਡ। ਇਹ ਸਾਰੇ MCQ ਨੇ ਜਿਹੜੇ 417 5-6 ਵੀਡੀਓ ਦੇ ਵਿੱਚ ਦਿੱਤੇ ਹੋਏ ਨੇ। ਤਾਂ ਤੁਸੀਂ ਇਸ ਲੈਸਨ ਨੂੰ ਕੰਪਲੀਟ ਕਰਨ ਲਈ ਸਾਰਾ ਥਿਊਰੀ ਦਾ ਪਾਰਟ ਤੇ MCQ ਦਾ ਪਾਰਟ ਦੇਖੋ ਤਾਂ ਕਿ ਤੁਹਾਨੂੰ ਫਾਇਦਾ ਮਿਲੇ। ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। ਕਮੈਂਟ ਕਰਿਆ ਕਰੋ, ਲਾਈਕ ਕਰੋ ਵੀਡੀਓ ਨੂੰ, ਸਬਸਕ੍ਰਾਈਬ ਕਰੋ ਚੈਨਲ ਜੇ ਨਹੀਂ ਸਬਸਕ੍ਰਾਈਬ ਕੀਤਾ। Okay, thanks.